ਕੁੱਤੇ ਕਮੀਨੇ।
ਓਏ ਓਏ, ਮੈਂ
ਉਹ ਬਾਈ ਡਾਇਲੋਗ ਆ।
ਡਾਇਲੌਗ ਫਿਰ ਉਂਗਲ ਇੱਧਰ ਕਰਨਾ। ਉਸਤਾਦ ਬਣ ਜਾਓ ਮੇਰੇ, ਉਸਤਾਦ ਬਣ ਜਾਓ ਮੇਰੇ।
ਉਸਤਾਦ ਉਹ ਤੁਸੀਂ ਆ ਮਹਾਰਾਜ, ਉਹ ਨਾ ਨਾ ਮਹਾਰਾਜ, ਤੁਸੀਂ ਸਾਡੇ ਤੋਂ ਸੀਨੀਅਰ।
ਉਹ ਨਹੀਂ ਬਣਾਉਣਾ ਤੈਨੂੰ ਚੇਲਾ ਯਾਰ।
ਯਾਰ, ਜਦੋਂ ਮੈਂ ਉਸਤਾਦ ਬਣਾਉਣਾ ਤੇ ਉਹ ਤੇਰੀ ਉਹ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ comedian bandemar। ਬਲਜੀਤ ਆਂਦਾ, ਕਹਿੰਦਾ ਭਾਜੀ ਨੇ ਤੁਹਾਨੂੰ ਮਿਲਣਾ, ਤੇ ਮੈਂ ਕਿਹਾ ਚਲੋ ਨਾਲੇ ਚਾਹ ਚੂਹ ਪੀ ਨਾਲੇ ਬਾਈ ਨਾਲ ਆਪਾਂ ਗੱਲਾਂ ਬਾਤਾਂ ਕਰ ਲਾਂਗੇ, ਬਾਈ ਨੂੰ ਮਿਲ ਲਾਂਗੇ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ।
ਤੇ ਕਿਉਂ ਮਿਲਣਾ ਸੀਗਾ ਮੈਨੂੰ?
ਇੱਕ ਮੌਕਾ ਦਿਓ।
ਦੇ ਮੁੱਕਾ ਯਾਰ।
ਮੌਕਾ ਨਹੀਂ ਬਾਈ, ਨਹੀਂ ਨਹੀਂ, ਤੁਸੀਂ ਵਧੀਆ, ਤੁਹਾਡੀਆਂ ਵੀਡੀਓ ਵੇਖਣਾ, ਮੈਂ ਬਹੁਤ ਕੰਮ ਕੀਤਾ ਹੁੰਦਾ ਉਹ ਚ ਬੜਾ ਵਧੀਆ ਚੱਲੀਆਂ।
ਹਾਂ, ਕੰਮ ਉਹਦੇ ਵਿੱਚ ਕੀ, ਮੈਂ ਮਤਲਬ ਪੱਠੇ ਕੁਤਰਦਾ ਦਿਖ ਗਿਆ ਕੰਮ ਕੀਤਾ ਕਿ ਉਹ ਇੱਟਾਂ ਉੱਟਾਂ ਛੱਤ ਚੜਾਈ ਜਾਂਦਾ ਹੁੰਦਾ ਮੈਂ?
ਨਹੀਂ ਵਾਹਿਗੁਰੂ, ਪਤਾ ਕੀ, ਤੁਸੀਂ ਵੀਡੀਓ ਵਧੀਆ ਬਣਾਉਣੇ, funny video ਬਣਾਉਣੇ ਆ, ਤੇ ਮੈਨੂੰ ਐਕਟਿੰਗ ਦਾ ਬੜਾ ਸ਼ੌਂਕ ਆ।
ਅੱਛਾ,
ਤੇ ਬਾਈ ਬਣ ਕੇ ਮੈਨੂੰ ਮੌਕਾ ਦਿਓ, ਤੁਸੀਂ ਉਸਤਾਦ ਬਣੋ ਮੇਰੇ।
ਨਹੀਂ ਮੈਂ
ਬਾਈ ਜੀ ਉਸਤਾਦ ਧਾਰਨਾ ਚਾਹੁੰਦਾ ਤੁਹਾਨੂੰ ਇਹ ਕਹਿੰਦਾ।
ਹਾਂ ਹਾਂਜੀ ਹਾਂਜੀ, ਤੁਹਾਨੂੰ
ਮੈਨੂੰ
ਹਾਂ,
ਅੱਛਾ ਵੀਡੀਓ 'ਚ ਕੰਮ ਕਰਨਾ ਚਾਹੁੰਦੇ ਆ?
ਵੀਡੀਓ 'ਚ ਕੰਮ ਕਰਨਾ ਚਾਹੁੰਦਾ।
ਚਲੋ ਆਉਂਦਾ ਕੀ ਆ?
ਮੈਨੂੰ ਜੀ ਭਾਂਡੇ ਮਾਂਜਣੇ, ਰੋਟੀ ਬਣਾਉਣੀ, ਪੋਚਾ, ਸਾਰਾ ਕੁਝ ਆਉਂਦਾ।
ਉਹ ਯਾਰ ਭਾਂਡੇ ਮਾਂਜਣ ਦਾ ਕੀ ਮਸਲਾ ਹੋਇਆ ਵੀ? ਹੁਣ ਤੂੰ ਇੱਕ ਪਾਸੇ ਕਹੀਏ ਨਾ ਮੈਂ ਤੈਨੂੰ ਉਸਤਾਦ ਧਾਰਨਾ, ਮੈਂ ਤੇਰੇ ਨਾਲ ਵੀਡੀਓ 'ਚ ਕੰਮ ਕਰਿਆ ਕਰਨਾ, ਦੂਜੇ ਮੈਂ ਤੇਰੇ ਤੋਂ ਭਾਂਡੇ ਮਜਾਇਆ ਕਰੂੰ ਯਾਰ।
ਟੈਲੈਂਟ ਦਿਖਾ ਬਾਈ ਕੋਈ।
ਕਿੰਨੇ ਇੱਕ ਮਿੰਟ ਭਾਂਡੇ ਕਿੱਦਣ ਮਾਂਜਦਾ ਹੁੰਦਾ? ਡੇਲੀ ਮਾਂਜਦਾ?
ਉਹ ਨਹੀਂ ਬਾਈ ਜੀ, ਉਹ ਤਾਂ ਕਦੇ ਕਦੇ ਮੀਂਹ ਮੂੰਹ ਨਾ ਪਵੇ ਫੇਰ ਮਾਂਜ,
ਅੱਛਾ ਮੀਂਹ ਨਾ ਆਵੇ ਤੇ ਜਿੱਦਣ ਮੰਨ ਲਾ ਵੀ ਮੀਂਹ ਆ ਜੇ ਫੇਰ?
ਫੇਰ ਹੀ ਮਾਂਜ ਦੇਈਦੀ ਹੈ। ਫੇਰ ਇਹ 'ਚ ਕੀ ਹੈ, ਕੋਈ ਵੱਖਰੀ ਗੱਲ ਥੋੜਾ। ਲੈ ਭਾਂਡੇ ਮਾਂਜਣੇ ਆਵੇ ਨਾ ਆਵੇ, ਗੱਲ ਹੀ ਕੋਣੀ, ਆਉਂਦੇ ਤਾਂ ਹੈਗੇ ਹੀ ਆ, ਇਹ 'ਚ ਕੀ ਹੈ?
ਮੰਨ ਗਏ, ਮੰਨ ਗਏ ਬਾਈ। ਮਤਲਬ ਵਿਆਹ ਹੋਇਆ, ਘਰ ਵਾਲੀ ਤੋਂ ਜਮਾਂ ਨਹੀਂ ਡਰਦੇ ਮਤਲਬ?
ਸਰਦਾਰੀ ਆ ਸਰਦਾਰੀ ਬਾਈ ਜੀ, ਡਰਨ ਵਾਲੀ ਮਰਦ ਬੰਦੇ ਤਾਂ ਤੀਵੀਂ ਕੰਬਦੀ ਕੰਬਦੀ।
ਕੰਬਦੀ ਹੈ ਟੀਵੀ ਹਨਾ।
ਹਾਂ
ਹੋਰ ਮਤਲਬ ਇਹ ਛੱਡ ਕੇ, ਰੋਟੀ ਪਾਣੀ ਛੱਡ ਕੇ, ਭਾਂਡੇ ਭੁੰਡੇ ਤਾਂ ਚਲੋ ਹਾਸੇ ਮਜ਼ਾਕ ਦੀ ਗੱਲ ਰਹਿ ਗਈ, ਹੋਰ ਕੀ ਆਉਂਦਾ?
ਹਾਂਜੀ,
ਕੀ ਮਤਲਬ ਕਰ ਸਕਦਾ ਤੂੰ?
ਮੈਂ ਗਾ ਲੈਣਾ ਬਾਈ, ਬਹੁਤ ਬਹੁਤ ਸੋਹਣਾ ਗਾਉਣਾ।
ਗਾਣਾ ਚੱਲ ਆਉਣ ਦੇ, ਮੈਂ ਗਾਣਾ ਸੁਣਾ ਦੇ ਫਿਰ, ਗਾਣੇ ਸੁਣ ਲਈਏ ਨਾ।
ਸੁਣ ਲਈ ਬਾਈ ਹਨਾ।
ਜਿੰਨੇ ਤੇਰੇ ਫਰੱਡ ਗੋਰੀਏ।
ਜਿੰਨੇ ਤੇਰੇ
ਫਰੱਡ
ਜਿੰਨੇ ਤੇਰੇ ਫਰੱਡ ਕੀ ਮਤਲਬ?
ਫਰੱਡ ਮਤਲਬ ਸਹੇਲੀ, ਸਹੇਲੀ ਦਾ ਦੋਸਤ ਫਰੱਡ।
ਪਹਿਲਾਂ ਤਾਂ ਪ੍ਰਭੂ ਮੂੰਹ 'ਚ ਨਾ ਪਾ ਦੀ ਮੈਨੂੰ ਕਿਤੇ, ਜਮਾਂ ਮੂੰਹ ਕੋਲੇ ਕਰੀ ਜਾਂਦਾ। ਫਰੱਡ ਮਤਲਬ ਯਾਰ ਸਹੇਲੀ ਦੇ ਭਰਾ ਨਹੀਂ,
ਉਹ ਫਰੱਡ ਫਰੱਡ ਫਰੱਡ,
ਸਹੇਲੀ ਫਰੈਂਡ।
ਫਰੈਂਡ ਕਹਿੰਦਾ ਬਾਈ।
ਹਾਂ ਹਾਂ, ਫਰੱਡ ਫਰੱਡ,
ਅੱਛਾ ਫਰੱਡ ਨਹੀਂ, ਇਹ ਗੱਲ ਵਧੀਆ ਕਰਤਾ ਬਾਈ ਇਹਨੇ, ਮੈਨੂੰ ਦੱਸਤਾ, ਮੈਂ ਸਾਰੀ ਉਮਰ ਨਾ ਫਰੈਂਡ ਹੀ ਸਮਝਦਾ ਰਿਹਾ।
ਹਾਂ ਫਰੱਡ।
ਸਿੱਖਣ ਨੂੰ ਮਿਲਿਆ ਤੇਰੇ ਕੋਲ ਬਹੁਤ ਜ਼ਿਆਦਾ ਮੈਨੂੰ।
ਧੰਨਵਾਦ। ਨਹੀਂ ਨਹੀਂ, ਤੁਸੀਂ ਉਸਤਾਦ, ਤੁਸੀਂ ਮਹਾਰਾਜ, ਉਹ ਨਾ ਨਾ ਮਹਾਰਾਜ, ਤੁਸੀਂ ਸਾਡੇ ਤੋਂ ਸੀਨੀਅਰ ਹੋ।
ਉਸਤਾਦ ਬਣ ਜਾਓ ਮੇਰੇ, ਉਸਤਾਦ ਬਣ ਜਾਓ ਮੇਰੇ। ਮੈਂ ਸੀਨੀਅਰ ਆ।
ਤੁਸੀਂ ਉਸਤਾਦ ਬਣਨਾ ਤੁਹਾਡੇ।
ਚਲੋ ਠੀਕ ਆ, ਗਾਣਾ ਤਾਂ ਬਹੁਤ ਸੋਹਣਾ ਸੀਗਾ ਵੈਸੇ, ਪਰ ਸੁਣਨ ਦੇ ਲਾਇਕ ਨਹੀਂ ਸੀਗਾ। ਐਕਟਿੰਗ ਦੇ ਵਿੱਚ ਕੀ ਆਉਂਦਾ? ਕੋਈ ਡਾਇਲੌਗ, ਫਿਲਮੀ ਡਾਇਲੌਗ ਕੋਈ? ਚੱਲ ਸੁਣਾ ਦੇ।
ਮੈਂ ਤੁਹਾਨੂੰ ਡਾਇਲੌਗ ਸੁਣਾ ਦਿੰਦਾ।
ਓ ਤੇਰੀ, ਓਏ ਓਏ, ਮੈਂ
ਕੁੱਤੇ ਕਮੀਨੇ, ਉਹ ਬਈ ਡਾਇਲੌਗ ਆ।
ਡਾਇਲੌਗ ਫਿਰ ਉਂਗਲ ਇੱਧਰ ਕਰਨਾ।
ਕੁੱਤੇ ਕਮੀਨੇ
ਯਾਰ, ਮੈਂ ਤਾਂ ਉਸਤਾਦ ਜੀ ਕੋਲੇ ਲੈ ਕੇ ਆਇਆ, ਮੈਨੂੰ ਹੀ।
ਉਹ ਭਰਾਵਾ ਤੂੰ ਕੈਮਰੇ ਕੰਨੀ ਕਰ ਲਾ ਉਂਗਲ।
ਆਈ ਸੁਣਾ ਦਿੰਦਾ।
ਚੱਲ ਸੁਣਾ ਯਾਰ, ਸੁਣਾ।
ਕੁੱਤੇ ਕਮੀਨੇ,
ਉਹ ਯਾਰ ਮੂੰਹ ਤਾਂ ਨਾ ਮੇਰੇ ਕੰਨੀ ਕਰ ਯਾਰ, ਉਹ ਉਧਰ ਨੂੰ ਕਰ ਦੇ, ਉਧਰ ਨੂੰ ਕਰ ਦੇ।
ਕੁੱਤੇ ਕਮੀਨੇ, ਮੈਂ ਤੇਰਾ ਮਾਸ ਖਾ ਜਾਊਂਗਾ।
ਉਹ
ਉਹ ਮਾਸ ਨਹੀਂ ਹੁੰਦਾ ਭਰਾਵਾ, ਖੂਨ ਹੁੰਦਾ ਖੂਨ। ਕੁੱਤੇ ਕਮੀਨੇ, ਮੈਂ ਤੇਰਾ ਖੂਨ ਪੀ ਜਾਊਂਗਾ।
ਉਹ ਤਾਂ ਧਰਮਿੰਦਰ ਪੀ ਗਿਆ ਨਾ ਭਾਜੀ, ਮੇਰੇ ਕੋਲ ਤਾਂ ਮਾਸ ਹੀ ਬਚਿਆ ਹੈ। ਮਾਸ ਹੀ ਕਹਿਣਾ ਤੂੰ।
ਮੇਰੇ ਕੋਲੋਂ ਯਾਰ ਕੀ ਭਾਲਦਾ ਗਰੀਬ ਬੰਦੇ ਤੋਂ? ਤੂੰ ਤਾਂ ਵੱਡੀ ਦੁਨੀਆ ਦਾ ਬੰਦਾ, ਮੈਂ ਤੈਨੂੰ ਕਿੱਥੇ ਚੇਲਾ ਬਣਾ ਲੂੰਗਾ?
ਹਾਂ ਹਾਂ, ਇਹ ਨਾ ਕਰੋ ਮਹਾਰਾਜ।
ਨਹੀਂ ਨਹੀਂ, ਮੇਰੀ ਗੱਲ ਸੁਣ, ਮੈਨੂੰ ਫਾਇਦਾ ਕੀ ਹੋਊ ਤੈਨੂੰ ਯਾਰ? ਮੈਨੂੰ ਕੀ ਫਾਇਦਾ ਹੋਊਗਾ ਦੱਸ? ਮੈਂ
ਮੈਂ ਤੇਰੀ ਜਨਾਨੀ ਨਾਲ ਭਾਂਡੇ ਮਜਾ
ਓਏ ਪਤੰਦਰਾ, ਪੁੱਠੇ ਕੰਮ ਨਾ ਕਰ, ਪੁੱਠੇ ਕੰਮ ਨਾ ਕਰ।
ਕਿਉਂ
ਤੂੰ ਦੋ ਦਿਨ ਮੇਰੀ ਘਰ ਵਾਲੀ ਨਾਲ ਭਾਂਡੇ ਮਜਾ ਤੇ ਮੁੜ ਕੇ ਇਹਨੂੰ ਆਦਤ ਪੈ ਇਹਨੇ ਮੇਰੇ ਤੋਂ ਮਜਵਾਈ ਜਾਇਆ ਕਰਨੇ ਆ।
ਹੈ ਨਾ ਬਣ ਜੀ ਤੁਹਾਡਾ, ਤੁਸੀਂ ਉਸਤਾਦ ਬਣ ਜਾਓਗੇ।
ਕੀ ਨਾ ਬਣ ਜੂਗਾ? ਹਾਂ, ਚੱਲ ਰਹਿਣ ਦੇ ਯਾਰ, ਉਸਤਾਦ ਬਣ ਨੂੰ ਭਰਾਵਾ ਤੇਰਾ ਚੇਲੇ ਤੋਂ ਤੂੰ ਤਾਂ ਮੇਰਾ ਸਾਰਾ ਦਿਨ ਲਹੂ ਪੀ ਲਿਆ ਕਰੇਂਗਾ। ਉੱਤੋਂ ਮੈਨੂੰ ਮੱਤਾਂ ਵੀ ਦੇ ਰਿਹਾ ਕਿ ਤੇਰੀ ਘਰ ਨਾਲ ਭਾਂਡੇ ਮਜਾਇਆ ਕਰੂੰਗਾ। ਬਾਈ ਉਹ ਕਰ ਰਹੀ ਕੰਮ ਕੋਈ ਮਤਲਬ
ਟੈਲੈਂਟ ਦਿਖਾ ਬਾਈ ਕੋਈ। ਐਂ ਕਰ ਤੂੰ, ਜਿਹੜਾ ਉਹ ਜਨਾਨੀਆਂ ਦੀਆਂ ਕਿਸਮਾਂ ਨੀ ਤੂੰ ਰੀਲ ਬਣਾਈ ਸੀ, ਉਹ ਸੁਣਾ ਬਾਈ ਨੂੰ।
ਹਾਂ, ਉਹ ਸੁਣਾਉਣਾ, ਉਹ ਚੁਟਕਲਾ, ਚੁਟਕਲਾ।
ਕਿਸਮਾਂ ਮਤਲਬ ਚੁਟਕਲਾ ਯਾਰ ਸੁਣਾ ਦੇ ਯਾਰ, ਸੁਣਾ ਦੇ,
ਹੁਣ ਮੈਂ ਚੁਟਕਲਾ ਸੁਣਾਉਣਾ।
ਸੁਣਾ ਸੁਣਾ ਸੁਣਾ
ਚੁਟਕਲਾ
ਯਾਰ, ਬੰਦਿਆਂ ਵਾਂਗੂ ਸੁਣਾ ਯਾਰ। ਚੁਟਕਲਾ ਕਿਵੇਂ ਸੁਣਾਉਂਦੇ ਹੁੰਦੇ ਆ?
ਚੁਟਕਲਾ। ਜਨਾਨੀਆਂ ਦੋ ਕਿਸਮ ਦੀਆਂ ਹੁੰਦੀਆਂ,
ਜਨਾਨੀਆਂ ਦੋ ਕਿਸਮ ਦੀਆਂ ਹੁੰਦੀਆਂ, ਕਿਹੜੀਆਂ ਕਿਹੜੀਆਂ?
ਦੋ ਕਿਸਮ। ਇੱਕ ਤਾਂ ਉਹ ਜਿਹੜੀਆਂ ਪਤੀ ਦਾ ਹਰ ਕਹਿਣਾ ਮੰਨਦੀਆਂ, ਕਦੇ ਸ਼ਾਪਿੰਗ ਨੂੰ ਨਹੀਂ ਕਹਿੰਦੀਆਂ, ਪਹਿਲੇ ਨੰਬਰ ਦੀਆਂ
ਉਹ ਪਹਿਲੀਆਂ ਜਨਾਨੀਆਂ ਪਹਿਲੇ ਨੰਬਰ ਤੀਆਂ, ਮਤਲਬ ਘਰ ਵਾਲੇ ਦੇ ਆਖੇ ਲੱਗਦੀਆਂ, ਪਤੀ ਦੇ ਮੂਹਰੇ ਨਹੀਂ ਬੋਲਦੀਆਂ, ਘਰ ਵਾਲੇ ਤੋਂ ਤੇਰੇ ਵਾਂਗੂ ਭਾਂਡੇ ਨਹੀਂ ਮਜਵਾਉਂਦੀਆਂ,
ਆਖੇ ਲੱਗਦੀਆਂ, ਹਾਂ ਨਹੀਂ ਮਿਲਾਉਂਦੀਆਂ,
ਘਰ ਵਾਲੀਆਂ ਤੇਰੇ ਵਰਗੇ ਤਾਂ ਭਾਂਡੇ ਨਹੀਂ ਮਜਵਾਉਂਦੀਆਂ, ਹਾਂ, ਪਤੀ ਦੀ ਸੇਵਾ ਕਰਦੀਆਂ ਹੈਂ।
ਨਹੀਂ ਮਿਲਾਉਂਦੀਆਂ, ਸੇਵਾ ਕਰਦੀਆਂ। ਤੇ ਦੂਜੀਆਂ ਉਹ ਆ ਜਿਹੜੀਆਂ ਧਰਤੀ ਤੇ ਰਹਿੰਦੀਆਂ।
ਤੇ ਪਹਿਲਾਂ ਵਾਲੀਆਂ ਦਰਖਤ ਤੇ ਬੈਠੀਆਂ ਸੀ।
ਉਹ ਨਹੀਂ ਬਾਈ ਜੀ, ਉਹ ਸਵਰਗਾਂ 'ਚ ਰਹਿ ਗਈਆਂ ਨਾ। ਤੁਸੀਂ ਵੇਖਿਆ ਹੋਣਾ ਫੋਟੋਆਂ ਤੇ ਵੀ ਬਣਿਆ ਹੁੰਦਾ, ਉਹ ਰਾਤ ਨੂੰ ਦੇਵੀ ਦੇਵਤੇ ਇੱਕ ਲੱਤਾਂ ਘੁੱਟਦੇ ਆ।
ਚਲੋ ਚਲੋ, ਮੈਂ ਉਹ ਸਮਝ ਗਿਆ ਮੈਂ ਤੁਹਾਡੀ ਗੱਲ। ਦੂਜੀਆਂ ਕਿਹੜੀਆਂ ਹੁੰਦੀਆਂ? ਇੱਕ ਤਾਂ ਉਹ ਕਹਿਤੀਆਂ ਵੀ ਜਿਹੜੀਆਂ ਘਰ ਵਾਲੇ ਦੇ ਆਖੇ ਲੱਗਦੀਆਂ, ਸਿਆਣੀਆਂ ਜਨਾਨੀਆਂ, ਉਹ ਇੱਕ ਨੰਬਰ ਤੇ ਹੋ ਗਏ।
ਹਾਂ,
ਦੂਜੀਆਂ ਕਿਹੜੀਆਂ ਹੁੰਦੀਆਂ?
ਦੂਜੇ ਜਿਹੜੇ ਧਰਤੀ ਤੇ ਰਹਿੰਦੀਆਂ ਆਪਣੇ ਸਾਰਿਆਂ ਕੋਲ,
ਉਹ ਯਾਰ ਧਰਤੀ ਤੇ ਕੀ
ਆਪਣੇ ਕੋਲ ਸਾਰਿਆਂ ਕੋਲੇ ਉਹੀ ਆ। ਮਤਲਬ ਪਹਿਲੇ ਤਾਂ ਤਾਂ ਹੀ ਰਹਿ ਗਿਆ ਨਾ। ਉਹ ਤੁਸੀਂ ਵੇਖਿਆ ਹੋਣਾ ਫੋਟੋਆਂ 'ਚ ਉਹ ਦੇਵੀਆਂ ਦੇਵਤਿਆਂ ਦੇ ਪੈਰ ਐ ਘੁੱਟਦੀਆਂ, ਉਹ ਤਾਂ ਹੀ ਆ ਬਾਈ, ਧਰਤੀ ਤੇ ਹੈ ਨਹੀਂ।
ਦੂਜੀਆਂ ਆਪਣੇ ਕੋਲ ਆ।
ਦੂਜੀਆਂ ਆਪਣੇ।
ਤੁਹਾਡੇ ਚਰਨ ਕਿੱਥੇ ਆ?
ਉਹ ਨਾ ਨਾ ਮਹਾਰਾਜ, ਉਹ ਮੈਂ ਤੁਹਾਨੂੰ ਉਸਤਾਦ ਧਾਰਨਾ ਮਾਰ।
ਨਹੀਂ ਤੁਹਾਡੇ ਚਰਨ। ਉਹ ਬਾਬਾ ਤੂੰ ਤਾਂ ਮੇਰੇ ਤੋਂ ਵੱਡਾ ਉਸਤਾਦ ਆ, ਮੈਂ ਕੋਈ ਇੰਨਾ ਵੱਡਾ ਉਸਤਾਦ ਨਹੀਂ ਹੈਗਾ ਗਾ।
ਨਹੀਂ ਮਾਰ,
ਬਾਈ ਲੈ ਜਾ ਯਾਰ ਬਾਈ, ਸੌਰੀ ਮੈਂ ਨਹੀਂ ਕਰ
ਉਹ ਨਹੀਂ, ਇੱਕ ਮੌਕਾ ਦਿਓ
ਵੀ ਮੈਂ ਤੈਨੂੰ ਚੇਲਾ ਨਹੀਂ ਬਣਾ ਸਕਦਾ ਆਪਦਾ।
ਯਾਰ, ਇੰਨਾ ਚਿਰ ਹੋ ਗਿਆ ਮੈਂ ਤਾਂ ਮਿੰਨਤਾਂ ਕੱਢੀਆਂ ਨਾ, ਤੂੰ ਕਹਿੰਦਾ ਚੇਲਾ ਬਣਾਉਂਦਾ ਨਹੀਂ।
ਬਾਹਾਂ ਕੋ ਚੜਾਈ ਜਾਂਦਾ ਨਹੀਂ, ਬਾਹਾਂ ਕੋ ਮੈਂ
ਨਹੀਂ ਤੂੰ ਕਰੇਗਾ
ਉਹ ਨਹੀਂ।
ਕੀ ਹੈ ਤੇ ਉਹ ਯਾਰ, ਕਰਨ ਵਾਲੀ ਕਿਹੜੀ ਗੱਲ ਹੈ ਚ?
ਤੂੰ ਕਰੇਗਾ ਦੱਸ? ਨਹੀਂ ਤੂੰ ਕਰੇਗਾ ਕੀ?
ਨਹੀਂ ਕਰਨ ਵਾਲੀ ਕਿਹੜੀ?
ਤੂੰ ਮਾਰੇਗਾ ਮੈਨੂੰ?
ਉਹ ਕੌਣ ਮਾਰੂ ਤੇਰੇ ਯਾਰ, ਕੌਣ ਮਾਰੂ?
ਨਹੀਂ ਤੂੰ ਕਰ
ਉਹ ਨਹੀਂ ਬਣਾਉਣਾ ਤੈਨੂੰ ਚੇਲਾ ਯਾਰ।
ਯਾਰ, ਜਦੋਂ ਮੈਂ ਉਸਤਾਦ ਬਣਾਉਣਾ ਤੈਨੂੰ। ਉਹ ਤੇਰੀ ਉਹ।
ਬਿਸ਼ਕਾਸ।